ਆ ਪੱਲੜ ਦਬਾਇਓ, ਪੱਲੜ ਦਬਾਇਓ। ਪੱਲੜ ਦਵਾਈਆਂ ਜੀ।
ਕਦੇ ਕਿਵੇਂ ਲੱਗਦਾ, ਕਦੇ ਲੱਗਦਾ ਵੀ ਠੀਕ ਹੋ ਗਿਆ, ਕਦੇ ਲੱਗਦਾ ਵੀ ਆ ਗਿਆ ਇੱਕਦਮ।
ਸਹੀ ਗੱਲ ਹੈ ਜੀ।
ਮਿੰਟ 'ਚ ਕਿਵੇਂ, ਮਿੰਟ 'ਚ ਕਿਵੇਂ।
ਮਿੰਟ 'ਚ ਕਿਵੇਂ ਜੀ, ਮਿੰਟ 'ਚ। ਆਪਣਾ ਆਪ ਬਣ ਜਾਣੀ ਆ ਸਾਲੀ ਜਦ ਤਾਈਂ ਮੈਨੂੰ ਲੱਗਦਾ।
ਬਣ ਜਾਣੀ, ਬਣ ਜਾਣੀ ਤਾਂ।
ਚਲੋ ਬਣ ਜਾਵੇ ਤਾਂ ਵਾਰੀ ਆਊ। ਜੇ ਬਣ ਜੂਗੀ ਤਾਂ ਵਾਰੀ ਆ ਜੂ ਵਧੀਆ।
ਚਲੋ ਵਧੀਆ, ਕੋਈ ਨਹੀਂ।
ਹੋਰ। ਕਹਿੰਦਾ ਦੁਪਹਿਰ ਤੱਕ ਇਹ ਬਣ ਜਾਣੀ ਆ।
ਆਹ ਤਾਂ ਮੌਸਮ ਤੇ ਆ, ਮੌਸਮ ਲੱਗ ਗਿਆ ਫਿਰ ਤਾਂ ਬਣੀ ਜਾਣੀ ਆ।
ਹੋਰ।
ਲਾਊ ਘੰਟਾ ਕੁ ਹੋਰ ਹਲੇ।
ਹੈ ਜੀ?
1 ਘੰਟਾ ਹੋਰ ਲਾਊ ਹਲੇ।
ਹਾਂਜੀ।
ਇੱਕ ਨਹੀਂ ਦੋ ਹੀ ਟਰਾਵੇ। 10:30 ਹੋਏ ਆ, 2 ਘੰਟੇ ਲਾਊ ਹਲੇ, 12:30 ਤੱਕ।
ਹਾਂਜੀ। ਫਿਰ 1 ਕੁ ਵਜੇ ਜਾ ਕੇ ਟਿਕਦਾ ਹੁੰਦਾ।
ਹਾਂ, ਫਿਰ ਟਿਕ ਜੂ 1 ਵਜੇ। ਠੰਡੇ ਜਿਹੇ ਪੈ ਗਏ ਮੌਸਮ ਦੇਖ ਕੇ,
ਹੁਣ ਇਹ ਠੰਡੇ ਪਏ ਆ, ਜਦੀ ਠੰਡੇ ਪੈ ਜਾਂਦੇ।
ਆਹੋ, ਦੇਖਦੇ ਬੰਦਾ ਠੀਕ ਹੈ।
ਕਹਿੰਦਾ ਰੱਬ ਇੱਕ ਵਾਰੀ ਇਹਨੇ ਤਾਂ ਕਰਕੇ ਪਰੇ, ਇੱਕ ਪਾਸਾ ਜਿਹਾ ਪਰੇ ਕਰੇ। ਹੈਂ ਜੀ?
ਆਪਣੇ ਤਾਂ ਮੀਂਹ ਘੱਟ ਪਿਆ, ਕਈ ਪਾਸੇ ਬਹੁਤ ਮੀਂਹ ਪੈ ਗਏ ਇਹਦੇ।
ਹਾਂਜੀ।
ਇੱਧਰ ਬਠਿੰਡੇ ਬਠਿੰਡੇ ਦੀ, ਮਾਨਸਾ ਨੂੰ।
ਇੱਕ ਪਾਸਾ ਜਿਹਾ ਹੋ ਜੇ, ਬੰਦਾ ਕੁਛ ਕਰਨ ਵਾਲਾ ਬਣਦਾ ਜੀ। ਨਾ ਉੱਧਰ ਵਾਲੇ, ਨਾ ਉੱਧਰ ਵਾਲੇ ਜੀ।
ਕੱਲ੍ਹ ਮੀਂਹ ਪਿਆ ਇੱਥੇ?
ਨਹੀਂ ਜੀ, ਕੱਲ੍ਹ ਸਵੇਰੇ ਪਿਆ ਸੀ। ਹਾਂਜੀ।
ਪਰਸੋਂ ਰਾਤ ਵੀ ਪਿਆ ਹੋਇਆ ਨਾ, ਪਿਆ ਪਰਸੋਂ ਰਾਤ?
ਉਹ ਇੱਥੇ ਨਹੀਂ ਪਿਆ ਜੀ, ਇੱਥੇ ਜਮਾ ਹੀ ਨਹੀਂ ਪਿਆ ਜੀ। ਆ ਜਿਹੜਾ ਆਪਣੇ ਪੁਲ ਆ ਨੇ, ਉਹ ਤੋਂ ਅੱਧ ਤੋਂ ਸ਼ੁਰੂ ਹੁੰਦਾ ਵਾ ਪੁਲ ਦੇ ਉੱਤੋਂ।
ਮੁੱਲਾਂਪੁਰ ਵਾਲਾ ਰੇਲਵੇ ਵਾਲਾ ਪੁਲ?
ਹਾਂਜੀ, ਰੇਲਵੇ ਫਾਟਕਾਂ ਤੋਂ ਸ਼ੁਰੂ ਹੁੰਦਾ ਸਮਝ ਲਓ, ਐਨ ਠੋਕ ਕੇ। ਹਾਂਜੀ, ਇੱਥੇ ਤੌਕਾ ਵੀ ਨਹੀਂ ਸੀ।
ਢੇਰੀਆਂ ਢਕੀਆਂ ਹੋਣੀਆਂ।
ਹੈ ਹੀ ਨਹੀਂ।
ਹਾਂ।
ਹਜੇ ਕੋਈ ਢੇਰੀ ਨਹੀਂ ਢਕੀ ਸੀ।
ਅੱਛਾ, ਸਾਰੇ ਆ ਗਏ 9, 9:30 ਨਾ।
ਹਾਂਜੀ, ਜੇ ਮੰਨ ਲਓ ਆਉਂਦਾ ਬਸ।
ਹਾਂ, ਦੇਖਦਾ ਵੀ। ਸਾਡੇ ਵੀ ਆਇਆ ਪਰਸੋਂ, ਇੱਕਦਮ ਹੀ ਆ ਗਏ ਰਾਤ ਨੂੰ 9 ਕੁ ਵਜੇ।
ਲੋਕਾਂ ਨੂੰ ਦਿਖਾ ਦਿਓ ਜੀ ਮੰਡੀ ਦਾ ਹਾਲ।
live ਕੀਤਾ ਹੋਇਆ।
ਹਾਂਜੀ। ਇਹ ਮੰਡੀ ਦਾ ਹਾਲ ਦੇਖ ਲੈਣਗੇ। ਵਿਹਲੇ ਮੈਂ ਕਿਹਾ ਦੇਈ ਜਾਂਦੇ ਨੇ।
ਆਹੋ, ਆਹੋ, ਆਹੋ।
ਆਉਂਦੇ ਆ ਢਕਣਾ।
ਲੈ گیا۔
ਹਾਂਜੀ, ਮੈਂ ਕਿਹਾ ਢਾਹ ਕੇ ਦੋ, ਕੋਈ ਨਹੀਂ।
ਢਕਾ ਦੇ, ਢਕਾ ਦੇ, ਮੌਕੇ ਤੇ ਲੱਭੇ ਨੇ ਭੱਜਣ ਪੈ ਜਾਣੀ।
ਹੋਰ ਜੀ।
ਇੱਕ ਨਹੀਂ ਵੀ ਡਿੱਗ ਨੇ ਭੱਜਣਾ ਭੱਜਣਾ।
ਸਹੀ ਗੱਲ ਐ। ਇਹਨੂੰ ਸਿੱਧਾ ਕਰ ਲੈ ਪਹਿਲਾਂ ਇੱਧਰ ਨੂੰ, ਫੇਰ ਇੱਧਰ ਨੂੰ ਖਿੱਚ ਕੇ। ਹੈ ਜੀ। ਇਹ ਆਪਦੇ ਵਾਲਾ ਬਾਈ। ਦੇਖਿਓ ਜੀ, ਮੰਜਾ ਚੱਕ ਲੈਂਦੇ।
ਨਹੀਂ, ਪਰੇ ਕਰ ਦੇ।
ਮੰਜੀ ਪਰੇ ਕਰ ਲੈਂਦੇ। ਬਹਿ ਜਾਓ ਜੀ, ਕੋਈ ਨਹੀਂ। ਕਿਹੜਾ ਵਾ ਲੜ? ਇਹੀ, ਇਹੀ, ਇਹੀ। ਉਹ ਕੋਈ ਨਹੀਂ, ਉਧਰੋਂ ਉਹ ਦੇ ਦਾਂਗੇ, ਇੱਧਰਲੇ ਪਾਸੇ ਨੂੰ ਦੇ ਦਈਏ, ਫਿਰ ਉਧਰੋਂ ਡਬਲ ਹੋ ਜਾਊਗਾ। ਉਹ ਗੁੰਜਾ ਨੇ ਪਤਾ ਪਰਲੇ ਪਾਸੇ ਨੂੰ।
ਇਹ ਆਪਣਾ ਤਰਪਾਲ ਹੈ?
ਹੈ ਜੀ? ਕੀ ਹੈ ਜੀ?
ਇਹ ਆਪਣਾ ਲਏ ਤੁਸੀਂ?
ਹਾਂਜੀ।
ਇਹ ਤਰਪਾਲ ਹੈ ਤੇ ਸਹੀ।
ਇਹ ਪਤਲਾ ਵਾ।
ਜਦੋਂ ਗਰਮ ਮੌਸਮ ਹੋ, ਤਾਂ ਖਿੱਚ ਲਾਂਗੇ ਉੱਥੋਂ।
ਇਹ ਹੁਣ ਚਲੋ ਜੀ, ਹੁਣ ਠੀਕ ਹੈ ਜੀ।
ਚਲੋ ਹੁਣ ਆ ਉੱਚਾ ਹੀ ਲੱਗਣ ਲੱਗ ਗਿਆ।
ਹੁਣ ਉੱਚਾ ਹੋ ਗਿਆ।
ਹੈ ਹੀ ਨਹੀਂ ਉਸ ਪਾਸੇ ਬੱਦਲ ਹੁਣ। ਆਹ ਪੈ ਹਟਿਆ ਲੱਗਦਾ ਹਲੇ।
ਆਹ ਪਤਾ ਨਹੀਂ ਬਣ ਈ ਜਾਣਗੀਆਂ ਜਿਹੜੀਆਂ ਉੱਪਰਲੀ ਆ, ਪਤਾ ਨਹੀਂ ਬਣ ਈ ਜਾਊਗੀ।
ਹਾਂ, ਬਣ ਜਾਣੀ ਆ ਤਾਂ।
ਜੇ ਆਈਂ ਇਹਨੇ 2 ਘੰਟੇ ਹੋਰ ਦੇ ਤੇ ਇਹਨੇ ਬਣ ਜਾਣਾ ਉੱਪਰਲੀ। ਹੁਣ ਉੱਚਾ ਜਿਹਾ ਹੋ ਗਿਆ, ਸਾਫ਼ ਜਿਹਾ ਹੋ ਗਿਆ। ਹੈ ਜੀ। ਹੋਰ ਜੀ।
ਉਦੋਂ ਗੇਰਾ ਹੀ ਆਉਂਦਾ ਸੀ।
ਉਦੋਂ ਲੱਗਦਾ ਵੀ ਆ ਗਿਆ।
ਢੇਰੀ ਪਈ ਸੀ ਨਾ ਜੀ, ਖਿਲਾਰੀ ਵੀ।
ਆਹੋ ਆਹੋ। ਇਹ ਆਪਣੇ ਉਧਰ ਪੈਣ ਲੱਗ ਗਿਆ ਸੀ ਪਿੰਡ।
ਹਾਂਜੀ, ਇਹਦਾ ਕੋਈ ਪਤਾ ਨਹੀਂ ਜੀ ਗੱਲ ਕਦੋਂ।
ਹਾਲੇ ਵੀ ਆ ਸਕਦਾ ਵਾ, ਹਾਲੇ ਵੀ ਕੋਈ ਹੈ ਨਹੀਂ, 2 ਘੰਟੇ ਹੈਗੇ ਹਲੇ ਵੀ।
ਹਾਂਜੀ,
12:30 ਤੋਂ ਬਾਅਦ ਉਹ ਤੋਂ ਬਾਅਦ 2 ਘੰਟੇ।
ਉਹ ਤੋਂ ਬਾਅਦ ਚ ਖਿਲਾਰੀ ਜਾਊਗੀ। ਆ ਜਿੱਥੋਂ ਜੀ ਪਾਟਿਆ ਨਹੀਂ, ਪਾਟਣਾ ਨਹੀਂ ਸੀਗਾ।
ਹੂੰ।
ਇਹ ਧੁੱਪੇ ਪਿਆ ਰਿਹਾ, ਜਿੱਥੇ ਤਹਿ ਧੁੱਪੇ ਪਈ ਸੀ ਉਹ ਪਾਟ ਗਈ ਉੱਥੋਂ, ਦੇਖ ਲਓ।
ਅੱਛਾ ਅੱਛਾ ਅੱਛਾ।
ਉੱਥੇ ਉਹਨਾਂ ਨੇ ਇਕੱਠਾ ਕਰਕੇ ਰੱਖਤਾ।
ਹੂੰ, ਆਹ ਤਾਂ ਸਹੀ ਗੱਲ।
ਚੀਜ਼ ਵਧੀਆ ਬਾਈ।
ਨਹੀਂ, ਵਧੀਆ ਜੀ, ਪਾਣੀ ਨਹੀਂ ਵੜਦਾ ਇਹਦਾ।
ਹੋਰ ਜੀ,
ਜਿਹੜੇ ਦੂਜੇ ਆਪਣੇ ਪੱਲੀਆਂ ਵਾਲੇ ਪੱਲੇ ਬਣਾਏ ਹੁੰਦੇ, ਉਹ ਤਾਂ ਬੋਰੀਆਂ ਬੋਰੀਆਂ ਵਾਲੇ ਤਾਂ ਪਾਣੀ ਵੜ ਦਿੰਦੇ ਉਹ ਤਾਂ।
ਉਹਦੇ 'ਚ ਪਾਣੀ ਵੜ ਜਾਂਦਾ।
ਉਹ ਕਾਹਨੂੰ ਕਿਸੇ ਕੰਮ ਦਾ ਯਾਰ।
YouTube ਤੇ ਦੇਖ ਲਓ ਜੀ, ਇਹਨੇ 10 ਜਾਣੇ ਜਾਂ 15 ਜਾਣੇ ਦੇਖਦੇ ਹੀ ਰਹਿੰਦੇ ਆ, ਦੇਖ ਲਓ।
ਹੂੰ ਹੂੰ ਅੱਛਾ।
ਮਤਲਬ ਕਿੰਨੇ ਜਾਣੇ ਆ ਇਹਦਾ ਮਤਲਬ?
ਹੂੰ।
ਆ ਜੀ 12 ਜਾਣੇ ਦੇਖਦੇ ਲੈ
YouTube ਤੇ ਬਣਾਇਆ ਜਾਂਦਾ ਉਹ?
YouTube ਤੇ ਜੀ।
ਅੱਛਾ, ਕੀ ਨਾਮ ਆ?
ਇਹ ਜੀ bhullar production।
ਅੱਛਾ। ਕੱਢ ਕੇ ਪਾ ਕੇ ਦੇਖੀਏ।
ਮੈਂ ਕਦੇ ਸਟੋਰੀ ਨਹੀਂ ਪਾਈ ਜੀ।
ਹੂੰ ਹੂੰ। ਬੋਲ ਕੇ ਨਹੀਂ ਪਾਉਂਦੇ, ਨਾਲ ਬੋਲਦੇ ਨਹੀਂ ਗੇ?
ਤੇ ਬੋਲ ਦਈਦਾ ਜੀ ਇਹਨੇ ਤਾਂ, ਜਦੋਂ ਹੁਣ ਮੰਨ ਲਓ ਚੈਟ ਚੂਟ ਸ਼ੁਰੂ ਹੋਊਗੀ ਫਿਰ ਬੋਲਾਂਗੇ ਹੁਣ।
ਅੱਛਾ ਅੱਛਾ ਅੱਛਾ।
ਗੋਲੂ ਚਲਾਈਦਾ, ਉਹਨੂੰ live ਦਿਖਾਈ ਜਾਈਦਾ ਵਾ।
ਅੱਛਾ ਅੱਛਾ, ਠੀਕ ਆ। BHU
LLAR
L
production.
P C।
Production, ਬਸ ਆਹੀ ਪਾ ਦੋ ਇਹਨੂੰ ਹੀ, ਇਹਨੇ ਤਾਂ ਕਰ ਦੋ ਐਸ ਆ ਮਗਰ, ਬਸ ਇੱਕ ਐਸ ਲਾ ਦੋ, ਐਸ ਲਾ ਦੋ ਮਗਰ ਬਸ। ਹੁਣ ਕਰ ਦੋ ਸਰਚ।
ਇਹੀ ਆ।
ਆਹ ਵਾਲਾ ਬਾਈ, ਆਹ
ਇਹ ਤਾਂ ਜਲਦੀ ਆ ਹੁਣ।
ਹਾਂ ਚੱਲਦੀ ਹੈ ਜੀ।
ਅੱਛਾ ਅੱਛਾ।
ਆਵਾਜ਼ ਥੋੜ੍ਹੀ ਜਿਹੀ ਲੇਟ ਆਉਂਦੀ ਹੈ ਜੀ, ਦੇਖਿਓ। ਦੇਖਿਆ ਜੀ? ਮਤਲਬ ਇਹਦਾ ਮਤਲਬ ਵੀਡੀਓ ਜਿਹੜੀ ਚੱਲਦੀ ਹੁੰਦੀ ਹੈ ਜੀ, ਉਹ ਲੇਟ ਚੱਲਦੀ ਹੈ, 2, 4 ਸੈਕਿੰਡ। ਆ ਦੇਖ। ਡੈਡੀ ਨੂੰ ਢੇਰੀ ਦੇਖੀ ਜਾਂਦੀ ਹੋਊ, ਉਹ ਵੀ ਦੇਖਦਾ।
ਅੱਛਾ, ਉਹ ਵੀ ਦੇਖ ਲੈਂਦਾ ਵਾ।
ਹਾਂਜੀ।
ਅੱਛਾ, ਅੱਛਾ, ਆਹ ਠੀਕ ਹੈ ਬਾਈ।
ਉੱਥੇ ਮੈਂ ਖੇਤ 'ਚ ਵਾਹੂੰਗਾ, ਉਦੋਂ ਮੈਂ live ਚਲਾ ਕੇ ਜੇਬ 'ਚ ਪਾ ਲੈਂਦਾ ਹੁੰਦਾ, ਉੱਪਰਲੀ ਜੇਬ 'ਚ ਪਾ ਲੈਂਦਾ। ਇਹਨਾਂ ਨੇ ਮੇਰੀਆਂ ਦੋ ਕੁ ਵੀਡੀਓ ਤੇ ਕਲੇਮ ਕੀਤਾ ਹੋਇਆ, ਤਾਂ ਕਰਕੇ ਦੋ ਵੀਡੀਓ ਤੇ ਕਲੇਮ ਕੀਤਾ ਹੈ ਜੀ ਇਹਨਾਂ ਨੇ।
ਕਿਹਨੇ?
ਯੂਟਿਊਬ ਨੇ।
ਅੱਛਾ।
ਤੇ ਵੀ ਇਹ ਤੇਰੀਆਂ ਕਾਪੀਰਾਈਟ ਆ, ਤਾਂ ਕਰਕੇ ਹਜੇ ਪੈਸੇ ਨਹੀਂ ਆਉਣ ਲੱਗੇ, ਨਹੀਂ ਤਾਂ ਹੁਣ ਮੋਨੀਟਾਈਜ਼ ਹੋ ਗਿਆ ਵਾ ਚੈਨਲ।
ਅੱਛਾ। ਇਹ ਕਿੰਨਾ ਚਾਹੀਦਾ ਫਾਲੋਅਰ ਤੇ?
ਇਹਦਾ ਜੀ 1000 ਸਬਸਕ੍ਰਾਈਬਰ।
ਅੱਛਾ, ਸਬਸਕ੍ਰਾਈਬਰ।
1000 ਸਬਸਕ੍ਰਾਈਬਰ ਚਾਹੀਦਾ ਵਾ ਤੇ 4000 ਘੰਟਾ ਵਾਚਿੰਗ। ਆਹ ਦੇਖ ਲਓ ਜੀ, ਉੱਗੀ ਪਈ ਆ।
ਕੀ ਨਾਂ ਤੁਹਾਡਾ?
ਮੇਰਾ ਜੀ ਗੁਰਮੀਤ। ਦੇਖ ਲਓ ਜੀ, ਭਈਆਂ 16 ਮਿੰਟ ਹੋ ਗਏ, ਬੰਦ ਕਰ ਦਈਏ, ਬੈਟਰੀ ਲੋ ਹੋ ਜਾਣੀ। ਬੈਟਰੀ ਲੋ ਹੋ ਜਾਣੀ।